ਤੇ ਹੁਣ ਇਸ ਟਾਈਮ ਲੱਗ ਗਿਆ ਜੀ ਮੁਰੱਬਾ, ਠੰਡਾ ਠੰਡਾ ਮੁਰੱਬਾ, ਗਾਜਰਾਂ ਦਾ ਮੁਰੱਬਾ, ਔਲਿਆਂ ਦਾ ਮੁਰੱਬਾ, ਵੱਖ ਵੱਖ ਤਰ੍ਹਾਂ ਦੇ ਮੁਰੱਬੇ, ਮੁਰੱਬੇ ਦਾ ਲੰਗਰ ਚੱਲ ਰਿਹਾ ਵਾ। ਤੇ ਇਸੇ ਤਰ੍ਹਾਂ ਇਹ ਰਾਤ ਤੱਕ ਲੰਗਰ ਚੱਲਦਾ ਹੀ ਰਹਿੰਦਾ, ਕੋਈ ਨਾ ਕੋਈ ਚੌਵੀ ਘੰਟੇ ਲੰਗਰ ਆ। ਹੁਣ ਪਾਸਤਾ ਵਰਤਾਇਆ ਜਾ ਰਿਹਾ, ਨਾਲ ਮੁਰੱਬਾ, ਤੇ ਨਾਲ ਇੱਧਰ ਹੋ ਰਹੇ ਜੇ ਪਕੌੜਿਆਂ ਦਾ ਤਿਆਰ। ਵੇਖੋ, ਪਾ ਦਿੱਤੇ ਜੇ ਸਮੋਸੇ ਘਿਓ ਦੇ ਵਿੱਚ ਤੇ ਤਲ ਰਹੇ ਨੇ ਸਾਡੇ ਅੰਕਲ ਜੀ। ਇਹ ਵੀ ਹੁਣ ਬਸ ਨਾਲ ਦੀ ਨਾਲ ਚੱਲਣ ਡਿਆ ਪਕੌੜਿਆਂ ਦਾ ਲੰਗਰ ਕਰਾਰਾ। ਵੇਖੋ, ਬਹੁਤ ਹੀ ਵਧੀਆ ਤਰ੍ਹਾਂ ਦੇ ਲੰਗਰ ਲੱਗੇ ਵੇਖਣ ਨੂੰ ਮਿਲਦੇ ਨੇ ਇੱਥੇ। ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਦੀ, ਜੋ ਹਰ ਸਾਲ ਇੱਥੇ ਲਾਉਂਦੀ ਹੈ, ਤੇ ਇਸ ਸਾਲ ਵੀ ਜੋ ਤੇਰ੍ਹਵਾਂ ਵਿਸ਼ਾਲ ਇਹ ਭੰਡਾਰਾ ਚੱਲ ਰਿਹਾ ਵਾ ਅੱਜ। ਤੇ ਕੱਲ੍ਹ ਇੱਥੇ ਵਿਸ਼ਾਲ ਜੋ ਰਾਤ ਨੂੰ ਮਾਤਾ ਦੀ ਚੌਂਕੀ ਹੋ ਰਹੀ ਆ, ਨਾਲ ਦੀ ਨਾਲ ਕਿਸੇ ਕਿਸਮ ਦੀ ਤੋੜ ਨਹੀਂ ਆ। ਵੇਖੋ, ਲੰਗਰ ਤੇ ਲੰਗਰ ਚੱਲ ਰਿਹਾ ਵਾ, ਕਦੇ ਨਿਊਟਰੀ ਦਾ, ਕਦੀ ਬ੍ਰੈਡ ਦਾ, ਕਦੀ ਪਕੌੜਿਆਂ ਦਾ। ਸੋ ਸਾਡੇ ਭਾਜੀ ਰਹੇ ਨੇ ਵਰਤਾਉਂਦੇ ਨੇ ਮੁਰੱਬਾ ਗਾਜਰਾਂ ਦਾ, ਬਹੁਤ ਸਵਾਦ ਮੁਰੱਬਾ, ਗਾਜਰਾਂ ਦਾ ਮੁਰੱਬਾ। ਤੇ ਜੋ ਚੱਲਦਾ ਰਹਿੰਦਾ ਹੈ ਚੌਵੀ ਘੰਟੇ ਲੰਗਰ ਇੱਥੇ, ਤੇ ਲਗਾਤਾਰ ਸੰਗਤ ਚੱਲਦੀ ਰਹਿੰਦੀ, ਆਉਂਦੀ ਰਹਿੰਦੀ, ਜਾਂਦੀ ਰਹਿੰਦੀ ਹੈ। ਸੋ ਵੇਖੋ, ਜੰਡਿਆਲਾ ਗੁਰੂ ਵਾਲਿਆਂ ਨੇ ਮਾਂ ਚਿੰਤਪੁਰਨੀ ਜੋ ਮੰਦਿਰ ਹੈ ਉਸ ਤੋਂ ਪਿੱਛੇ ਪੰਜ ਛੇ ਕਿਲੋਮੀਟਰ ਜੋ ਭਰਵਈ ਪੈਂਦਾ ਹੈ, ਉੱਥੇ ਇਹ ਲੰਗਰ ਚੱਲ ਰਿਹਾ ਵਾ। ਪੂਰੇ ਜੋਰਾਂ ਸ਼ੋਰਾਂ ਦੇ ਨਾਲ ਲੰਗਰ ਚੱਲ ਰਿਹਾ ਵਾ
ਆਲੂ ਫਿੰਗਰ,
ਤੇ ਬਹੁਤ ਹੀ ਸੰਗਤ ਦੇਖਣ ਨੂੰ ਮਿਲ ਰਹੀ ਆ। ਤੇ ਬਾਹਰ ਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਦ੍ਰਿਸ਼ ਵਿਖਾ ਦਿੰਦੇ ਆ।
ਮੁਰੱਬਾ ਖਾ ਲਓ ਮੁਰੱਬਾ।
ਵੇਖੋ ਜੀ, ਮੁਰੱਬੇ ਦੀਆਂ ਆਵਾਜ਼ਾਂ ਦੇਣ ਦੇ ਆ ਜੀ, ਮੁਰੱਬੇ ਮੁਰੱਬੇ ਚੱਲ ਰਹੇ ਨੇ। ਸੋ ਇੱਧਰ ਦੇਖੋ, ਬਾਹਰ ਦਾ ਦ੍ਰਿਸ਼ ਹੈ ਇਹ ਸਾਰਾ। ਮਾਂ ਚਿੰਤਪੁਰਨੀ ਦਰਬਾਰ ਨੂੰ ਜਾ ਰਹੀਆਂ ਨੇ ਸੰਗਤਾਂ, ਇੱਧਰ ਆ ਰਹੀਆਂ ਨੇ, ਕੁਝ ਜਾ ਰਹੇ ਨੇ। ਤੇ ਸਾਰੇ ਹੀ ਇਸ ਟਾਈਮ ਸ਼ਾਮ ਨੂੰ ਵੀ ਜੋ ਸਵੇਰ ਤੇ ਲਗਾਤਾਰ ਮੇਲਾ ਚੱਲ ਰਿਹਾ ਹੈ, ਭਰਿਆ ਹੈ। ਸੋ ਜੰਡਿਆਲਾ ਗੁਰੂ ਵਾਲਿਆਂ ਦਾ ਲੰਗਰ ਲਗਾਇਆ ਹੈ, ਵੱਖ-ਵੱਖ ਤਰ੍ਹਾਂ ਦਾ ਲੰਗਰ। ਇੱਧਰ ਨਾਲ ਪੁਲਿਸ ਦੇ ਜਵਾਨ ਵੀ ਲਾਗੇ ਇਹਨਾਂ ਦੀ ਚੌਂਕੀ ਹੈ ਜਿੱਥੇ ਡਿਊਟੀ ਕਰ ਰਹੇ ਨੇ। ਤੇ ਸਾਡੇ ਭਾਜੀ ਹੋਣੀ ਸੇਵਾਦਾਰ ਨਾਲ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਦੇ ਮੈਂਬਰ। ਸੋ ਇੱਧਰ ਵੇਖੋ, ਜਲ ਫ੍ਰੀ ਜਲ ਦੀ ਸੇਵਾ ਹੈ ਕਿ ਜਿੰਨਾ ਵੀ ਟੋਟਲ ਮੇਰੇ ਖਿਆਲ ਇੱਥੇ ਜਲ ਜਾਂਦਾ ਹੈ। ਇੱਧਰ ਨਾਲ ਜਿੱਥੇ ਚਿੰਤਪੁਰਨੀ ਦਾ ਵਾਲਿਆਂ ਦਾ, ਜੰਡਿਆਲਾ ਗੁਰੂ ਵਾਲਿਆਂ ਦਾ ਲੰਗਰ ਲੱਗਾ, ਉਹਦੇ ਨਾਲ ਹੀ ਇੱਕ ਫ੍ਰੀ ਜਲ ਦੀ ਸੇਵਾ ਚੱਲ ਰਹੀ ਹੈ। ਗੱਲਬਾਤ ਆਪਾਂ ਕਰਦੇ ਹਾਂ ਜੀ। ਜੈ ਮਾਤਾ ਭਗਤ ਜੀ।
ਜੈ ਮਾਤਾ, ਜੈ ਮਾਤਾ।
ਇਹ ਜਿਹੜਾ ਜਲ ਆ ਜੀ, ਦੇਖ ਰਹੇ ਤੁਸੀਂ ਲਾਇਆ ਜੀ ਫ੍ਰੀ ਜਲ ਸੇਵਾ, ਇਹ ਸਾਰੇ ਇੱਥੋਂ ਸਾਰੇ ਟੋਟਲ ਫ੍ਰੀ ਹੁੰਦੀ ਕਿ ਜਾਂ ਕਿਸੇ ਕਿਸੇ ਨੂੰ ਕੋਈ?
ਹਾਂਜੀ, ਨਹੀਂ ਜੀ, ਸਭ ਨੂੰ ਫ੍ਰੀ ਹੈ ਜੀ, ਔਰ ਉਹਦੇ ਵਿੱਚ ਧਰਮਸ਼ਾਲਾ, ਲੰਗਰ ਸਭ ਨੂੰ ਫ੍ਰੀ ਹੈ ਜੀ ਸੇਵਾ ਹੈ।
ਤੇ ਤੁਹਾਨੂੰ ਤੁਹਾਨੂੰ ਕਿੱਦਾਂ ਜਾਣਕਾਰੀ ਮਿਲਦੀ ਜਲ ਦੀ ਇੱਥੇ ਜੋ ਲੈਣਾ ਕਿਸੇ ਨੂੰ ਲੋੜ ਪਏ ਤੇ?
ਸਾਡੇ ਤਕਰੀਬਨ ਧਿਆਨ ਚ ਹੁੰਦਾ ਕਿ ਕਿਹੜੀ ਲੰਗਰ ਨੂੰ ਜਾਂ ਕਿਹੜੇ ਧਰਮਸ਼ਾਲਾ ਨੂੰ ਕਿਸ ਵੇਲੇ ਪਾਣੀ ਗਿਆ ਸੀਗਾ, ਔਰ ਉਹਦੇ ਮੁਤਾਬਕ ਅਸੀਂ ਸੇਵਾ ਦਿੰਦੇ ਹਾਂ।
ਦੂਜੀ ਗੱਲ ਇਹ ਹੈ ਕਿ ਜੇ ਵੀ ਜਿਹੜਾ ਜ਼ਰੂਰਤਮੰਦ ਹੁੰਦਾ, ਉਹਨੂੰ ਸੇਵਾ ਪਹੁੰਚਦੀ ਹੈ ਜੀ ਸਾਡੀ।
ਗੱਡੀ ਆਪਣੇ ਆਪ ਪਹੁੰਚ ਜਾਂਦੀ ਤੁਹਾਡੀ?
ਆਪਣੇ ਆਪ ਪਹੁੰਚਾਉਂਦੇ ਹਾਂ ਜੀ।
ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ?
ਕੋਈ ਪੈਸਾ ਇਹ ਸਾਡੀ ਆਪਣਾ ਬਠਿੰਡਾ, ਮੋਗਾ, ਬਾਘਾ ਪੁਰਾਣਾ, ਇਹ ਸਾਡੇ ਜਲੰਧਰ ਤੋਂ ਮੈਂਬਰ ਜੁੜੇ ਹੋਏ ਜੀ, ਜਿਹੜੇ ਸਾਡੇ ਟੈਂਕਰ ਯੂਨੀਅਨ ਬਠਿੰਡਾ ਔਰ ਜਲੰਧਰ ਔਰ ਟਰਾਂਸਪੋਰਟ ਯੂਨੀਅਨ ਮੋਗਾ, ਬਾਕੀ ਸੇਵਾਦਾਰ ਸਾਡੇ ਸਾਰੇ।
ਇਹ ਕਿੱਥੋਂ ਦੀ ਜਥੇਬੰਦੀ ਕਰਦੀ ਸੇਵਾ? ਹਾਂਜੀ। ਠੀਕ ਹੈ ਟਰੱਕ ਤੁਹਾਡੇ ਆਪਣੇ ਕੋਲ ਵੀ ਸੇਵਾ ਜੀ ਆ ਜਾਂਦੇ ਸਾਰਾ? ਸੇਵਾ ਸਾਰਾ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਲੰਗਰ ਨੂੰ?
ਹਾਂ, ਸਭ ਆਪਣੇ ਆਪ ਫ੍ਰੀ ਸੇਵਾ ਵਾਲੇ ਜੀ। ਸਾਨੂੰ ਹੋ ਗਏ ਜੀ ਉੱਨੀ ਸੌ ਛਿਆਨਵੇਂ ਤੋਂ ਸ਼ੁਰੂ।
ਉੱਨੀ ਸੌ ਛਿਆਨਵੇਂ ਤੋਂ ਕਰ ਰਹੇ ਜੀ?
ਹਾਂਜੀ।
ਤੋ ਅੱਜ ਲਗਾਤਾਰ ਜਾਰੀ ਹੈ ਇਸ ਤਰ੍ਹਾਂ, ਅੱਜ ਵੀ ਚੱਲ ਰਹੀ ਹੈ?
ਅੱਜ ਵੀ ਸੇਵਾ ਜਾਰੀ ਹੈ।
ਕਿੰਨੇ ਕੁ ਦਿਹਾੜੀ ਦੇ ਟਰੱਕ ਲੱਗ ਜਾਂਦੇ ਪਾਣੀ ਦੇ, ਜਿੱਦਾਂ ਕੈਂਟਰ ਕਹਿ ਲਓ?
ਸਾਡੇ ਸਾਰੇ ਮੇਲੇ 'ਚ ਤਕਰੀਬਨ ਸਾਢੇ ਚਾਰ ਸੌ ਟਰੱਕ ਲੱਗਦਾ ਜੀ।
ਠੀਕ ਹੈ।
ਹਾਂਜੀ।
ਚਲੋ।
ਸਾਢੇ ਚਾਰ ਸੌ ਟੈਂਕਰ ਸਾਡਾ ਸਾਰੇ ਮੇਲੇ ਹੀ ਲੱਗਦਾ ਜੀ।
ਠੀਕ ਹੈ।
ਜਿਹਦੇ ਇੱਕ ਟੈਂਕਰ ਵਿੱਚ ਬਾਰਾਂ ਹਜ਼ਾਰ ਲੀਟਰ ਤੋਂ ਲੈ ਕੇ ਵੀਹ ਹਜ਼ਾਰ ਲੀਟਰ ਤੱਕ ਪਾਣੀ ਹੁੰਦਾ।
ਇਹ ਪਾਣੀ ਕਿੱਥੋਂ ਥੱਲਿਓਂ ਕਿੱਥੋਂ ਲੈ ਕੇ ਆਉਂਦੇ?
ਪਾਣੀ ਮੁਬਾਰਕਪੁਰ ਅੰਬ ਰੋਡ ਤੋਂ ਜੀ।
ਅੱਛਾ, ਅੰਬ ਰੋਡ ਤੋਂ ਥੱਲਿਓਂ ਉਧਰੋਂ ਐ ਨੂੰ ਲੈ ਕੇ ਆਉਂਦੇ ਉੱਪਰ ਨੂੰ।
ਹਾਂਜੀ।
ਅੱਗੇ ਤੱਕ ਭਵਨ ਤੱਕ ਜਾਂਦਾ ਲਾਗੇ ਬੰਨੇ ਸਾਰੇ?
ਨਹੀਂ ਜੀ, ਸ਼ੀਤਲਾ ਬਾਈਪਾਸ ਤੱਕ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਜੈ ਮਾਤਾ ਦੀ।
ਸ਼ੀਤਲਾ ਮੰਦਰ ਤੱਕ।
ਸੋ ਇਹ ਵੇਖੋ ਜੀ, ਜਿੱਥੇ ਭਰੋਈ ਵਾਲਿਆਂ ਦੇ ਲਾਗੇ ਜੰਡਿਆਲਾ ਗੁਰੂ ਦਾ ਲੰਗਰ ਲੱਗਾ ਹੈ, ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਵਾਲਿਆਂ ਦਾ, ਉਹਦੇ ਨਾਲ ਹੀ ਇੱਥੇ ਇਹ ਵੀ ਲੰਗਰ ਚੱਲ।
ਇਹ ਵੀ ਹਰ ਸਾਲ ਸਾਡੇ ਕੋਲ ਕਰਨਾਲ ਤੋਂ ਆਉਂਦੇ ਨੇ, ਪਹਿਲਾਂ ਜੰਡਿਆਲੇ ਦੇ ਆਏ ਆਪਣੇ। ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਤੁਸੀਂ ਕਿੱਥੋਂ ਆਉਂਦੇ ਜੀ ਆਪਣੇ?
ਪਾਣੀਪਤ ਜੀ।
ਆ ਜੰਡਿਆਲੇ ਆਪਣੇ ਇੱਥੇ ਕਮੇਟੀ ਨਾਲ ਲੰਗਰ ਸੇਵਾ ਸੋ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਨਾਲ ਇਹ ਵੀ ਵੀਰ ਜੀ ਜੁੜੇ ਨੇ ਕਾਫੀ ਚਿਰ ਤੋਂ, ਤੇ ਇੱਥੇ ਹਰ ਸਾਲ ਆਉਂਦੇ ਜੇ ਤੁਸੀਂ ਤੇ ਸੇਵਾ ਨਾਲ ਕਰਦੇ ਸਾਰੀ?
ਇੱਥੇ ਹੀ ਆਉਂਦੇ।
ਠੀਕ ਹੈ ਜੀ। ਸੋ ਸਾਰੇ ਮੈਂਬਰ ਬਾਹਰ ਬੈਠੇ ਨੇ ਤੇ ਆਵਾਜ਼ਾਂ ਦੇ ਰਹੇ ਨੇ, ਜਿਹੜਾ ਵੀ ਯਾਤਰੀ ਲੰਘਦਾ ਕਿ ਬੜੇ ਪਿਆਰ ਨਾਲ ਕਿ ਆਓ ਲੰਗਰ ਛਕੋ, ਲੰਗਰ ਤੁਹਾਡੇ ਵਾਸਤੇ ਹੈ। ਸੋ ਬੜੀ ਕਿਰਪਾ ਹੈ ਇੱਥੇ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਜੋ ਭਰਵਈ ਚੌਂਕ ਵਿਖੇ ਲੱਗਾ ਹੈ, ਜੋ ਚੱਲ ਰਿਹਾ ਹੈ ਲਗਾਤਾਰ। ਮੇਰੇ ਖਿਆਲ ਇਹ ਕਿੰਨੀ ਤਰੀਕ ਕਿੰਨੀ ਤਰੀਕ ਤੋਂ ਸ਼ੁਰੂ ਹੋਇਆ ਸੀ ਇਹ?
ਸ਼ਿਵ ਮੰਦਰ। ਇਹ ਸਤਾਈ ਤੋਂ ਲੈ ਕੇ ਇੱਕ ਤੱਕ ਚੱਲੇਗਾ ਜੀ।
ਸਤਾਈ ਤੋਂ ਲੈ ਕੇ ਤੇ ਇੱਕ ਤੀਕ ਚੱਲੇਗਾ, ਇੱਕ ਅਗਸਤ ਤੀਕ। ਤੇ ਸ਼ਿਵ ਮੰਦਿਰ ਵੇਖੋ ਕਿੱਡਾ ਵਧੀਆ ਲਾਗੇ ਨਾਲ ਬਣਿਆ ਹੈ, ਇੱਥੇ ਵੀ ਮੱਥਾ ਟੇਕਦੇ ਨੇ ਸਾਰੇ ਸ਼ਰਧਾਲੂ। ਸੋ ਬੜੀ ਰੌਣਕ ਲੱਗੀ ਹੈ ਮਾਤਾ ਦੇ ਦਰਬਾਰ ਤੇ।
ਹਰ ਤਰ੍ਹਾਂ ਦੇ ਵਿਅੰਜਨ, ਤਰ੍ਹਾਂ ਤਰ੍ਹਾਂ ਦੇ ਵਿਅੰਜਨ, ਦਿਨ ਰਾਤ ਸੇਵਾ
ਉਹ ਦੇਖ ਰਹੇ ਆ ਜੀ, ਬਾਬਾ ਘੰਟੇ ਕੁ ਬਾਅਦ ਬਦਲ ਜਾਂਦਾ, ਕੋਈ ਨਾ ਕੋਈ ਮੁਰੱਬਾ ਲਾਤਾ, ਕਦੀ ਕੁਝ ਪਾਸਤਾ, ਕਦੀ ਕੁਝ ਲੱਗਦਾ।
ਸ਼ਹਿਰ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਭੰਡਾਰਾ ਲਗਾਇਆ ਜਾਂਦਾ ਜੀ। ਔਰ ਖਾਸ ਗੱਲ ਇਹ ਆ ਕਿ ਬੱਚਿਆਂ ਲਈ ਦੁੱਧ ਸਾਰੀ ਰਾਤ ਔਰ ਰਹਿਣ ਦੀ ਵਿਵਸਥਾ ਕੀਤੀ ਗਈ ਹੈ।
ਠੀਕ। ਠੀਕ ਹੈ।
ਬਾਥਰੂਮ, ਫਲਸ਼ਾਂ, ਜਿਨ੍ਹਾਂ ਨਹਾਉਣਾ, ਰੈਸਟ ਕਰਨੀ ਹੈ, ਉਹਨਾਂ ਲਈ ਸਾਰਾ ਕਿ ਉਹਨਾਂ ਲਈ ਦੇਖਭਾਲ ਕੀਤੀ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ
ਤੇ ਤੁਹਾਡੀ ਕਮੇਟੀ ਵੱਲੋਂ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜਿੱਦਾਂ ਤੁਹਾਡਾ
ਇਹੋ ਮੇਰੇ ਹੱਥ ਜੋੜ ਕੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਿ ਆਪਣਾ ਪੂਰਾ ਪੂਰਾ ਸਹਿਯੋਗ ਦਿਓ ਔਰ ਸਾਵਣ ਦੇ ਮੇਲੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਭਗਵਤੀ ਕਿਰਪਾ ਕਰੇ, ਇਸੇ ਤਰ੍ਹਾਂ ਮੇਲੇ ਲੱਗੇ ਰਹਿਣ। ਆਪਣਾ ਪੂਰਾ ਸਾਥ ਦਿਓ, ਸਾਡੇ ਕੋਲ ਆਓ, ਰਵੋ। ਬੋਲ ਸੱਚੇ ਦਰਬਾਰ ਕੀ ਜੈ।
ਜੈ। ਲਓ ਜੀ, ਆਓ ਫੇਰ ਅੰਦਰ ਲੈ ਜਾਈਏ ਤੁਹਾਨੂੰ।
ਸੋ ਵੇਖੋ, ਸਜਾਵਟਾਂ ਕਿੱਡੀਆਂ ਵਧੀਆ ਕੀਤੀਆਂ ਨੇ ਇੱਥੇ ਲੰਗਰ ਦੇ, ਟੈਂਟ ਲਗਾਏ ਨੇ, ਲਾਈਟਾਂ ਲਗਾਈਆਂ ਨੇ, ਬੜਾ ਵਧੀਆ ਪ੍ਰਬੰਧ ਹੈ ਹਰ ਇੱਕ ਤਰ੍ਹਾਂ ਦਾ। ਚਾਹ ਦਾ ਲੰਗਰ ਤੇ ਚੱਲਦਾ ਰਹਿੰਦਾ ਹੈ ਨਾ ਨਾਲ ਦੀ ਨਾਲ। ਉਸ ਤੋਂ ਇਲਾਵਾ ਪਕੌੜੇ, ਡੋਸਾ, ਸਮੋਸਾ, ਜੋ ਵੀ ਪਕੌੜਿਆਂ ਦਾ ਪਤਾ ਨਹੀਂ ਕਿਸ ਤਰ੍ਹਾਂ ਦੇ, ਹਰ ਤਰ੍ਹਾਂ ਦੇ ਨਮਕੀਨ, ਚਾਹ ਦਾ ਲੰਗਰ ਲਗਾਤਾਰ ਜਾਰੀ, ਨਾਲ ਦੇ ਨਾਲ ਮੁਰੱਬਾ, ਬਨਾਨਾ ਸ਼ੇਕ, ਹਰ ਇੱਕ ਤਰ੍ਹਾਂ ਦੇ ਇੱਥੇ ਲੰਗਰ ਜੋ ਵੇਖਣ ਨੂੰ ਮਿਲਦੇ ਆ।
ਪਾਸਤਾ ਖਾਓ।
ਆਵਾਜ਼ਾਂ ਮਾਰ ਮਾਰ ਵੇਖੋ, ਜੰਡਿਆਲਾ ਗੁਰੂ ਦੇ ਬਹੁਤ ਲੋਕ ਇੱਥੇ ਹੋ ਕੇ ਜਾ ਰਹੇ ਨੇ। ਵੇਖੋ ਜੀ, ਹੁਣ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ।
ਆਜੋ ਵੀਰ ਜੀ, ਆਜੋ।
Bread roll, spring roll, finger chips, ਤੋਂ ਸਾਰਾ ਕੁਝ ਹੀ ਤੁਹਾਨੂੰ ਦਿਖਾਇਆ।